ਇਸ ਸਮੇਂ ਸੀ ਮਕੇਰੀਆਂ ਦੇ ਪਿੰਡ ਮਹਿਤਾਪੁਰ ਵਿੱਚ ਮੌਜੂਦ ਹੈ ਜਿੱਥੇ ਕਿ ਅਗਸਤ ਮਹੀਨੇ ਦੇ ਵਿੱਚ ਪਾਣੀ ਆਉਣ ਦੇ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਸੀ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਸ ਸਮੇਂ ਜਿਸ ਜਗ੍ਹਾ ਦੇ ਉੱਤੇ ਤਸੀਬਾਨ ਟੁੱਟਿਆ ਸੀ ਉਸ ਤੇ ਲੱਗੇ ਬਰਬਾਦੀ ਦੀਆਂ ਉਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਖੇਤਾਂ ਦੇ ਵਿੱਚ ਇਸ ਸਮੇਂ ਮਿੱਟੀ ਦੇ ਨਾਲ ਰੇਤਾ ਦੇ ਨਾਲ ਪੱਥਰ ਜਿਹੜੇ ਆ ਭਰੇ ਹੋਏ ਨੇ ਤੇ ਫਸਲ ਬਿਲਕੁਲ ਹੀ ਖਰਾਬ ਹੋ ਚੁੱਕੀ ਹੈ ਉੱਥੇ ਨਾਲ ਹੀ ਜਿਸ ਜਗ੍ਹਾ ਤੋਂ ਪਾਣੀ ਆਇਆ ਪਾਣੀ ਦੇ ਆਉਣ ਦੇ ਨਾਲ ਲੱਗੇ ਜਿੰਨੀ ਵੀ ਜ਼ਮੀਨ ਸੀ ਉਹ ਰੁੱੜ ਚੁੱਕੀ ਹੈ ਤਕਰੀਬਨ 15 ਤੋਂ 20 ਫੁੱਟ ਡੂੰਘਾ ਜਿਹੜਾ ਇੱਥੇ ਤੁਸੀਂ ਟੋਆ ਦੇਖ ਸਕਦੇ ਹੋ ਇਹ ਜਿਹੜਾ ਟੋਆ ਹੈ ਇਹ ਪਾਣੀ ਆਉਣ ਦੇ ਨਾਲ ਬਣਿਆ ਹੈ ਤੇ ਜੋ ਵੀ ਇੱਥੇ ਮਿੱਟੀ ਸੀ ਜੋ ਵੀ ਇਸ ਦੇ ਨਾਲ ਪਾਣੀ ਰੋੜ ਕੇ ਅਗਲੇ ਜਿਹੜੇ ਖੇਤਾਂ ਦੇ ਵਿੱਚ ਲੈ ਗਿਆ ਤੇ ਹੁਣ ਇਹ ਬਿਲਕੁਲ ਟੋਆ ਬਣ ਚੁੱਕਾ ਹੈ ਤਕਰੀਬਨ 15 ਤੋਂ 20 ਫੁੱਟ ਡੂੰਘਾ ਜਿਹੜਾ ਟੋਆ ਹੈ ਤੇ ਉਸ ਦੇ ਨਾਲ ਹੀ ਜੋ ਤੁਸੀ ਬਣਾਈ ਹੋਈ ਹੈ ਤੁਸੀ ਤੇ ਕੋਲੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਡੂੰਘਾ ਜਿਹੜਾ ਇਹ ਟੋਆ ਬਣਿਆ ਹੋਇਆ ਹੈ ਨਾਲੀ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਜਿੰਨੀ ਵੀ ਖੇਤ ਹੈ ਇਸ ਸਮੇਂ ਬਿਲਕੁਲ ਖਤਮ ਹੋ ਚੁੱਕੇ ਨੇ ਨਾ ਤੇ ਇਹਨਾਂ ਦੇ ਵਿੱਚ ਕੋਈ ਫਸਲ ਲਗਾਈ ਜਾ ਸਕਦੀ ਹੈ ਤੇ ਨਾ ਹੀ ਇੱਥੋਂ ਰੇਤਾ ਚੱਕੀ ਜਾ ਸਕਦੀ ਹੈ ਕਿ ਜਿਵੇਂ ਕਿਹਾ ਗਿਆ ਸੀ ਕਿ ਰੇਤਾ ਚੱਕ ਕੇ ਜਿਹੜੀ ਵੇਚ ਸਕਦੇ ਕਿਸਾਨ ਕਿਵੇਂ ਰੇਤਾ ਵੇਚਣਗੇ ਕਿਉਂਕਿ ਇਹਦੇ ਵਿੱਚ ਹੀ ਫਸਲ ਵੀ ਇਹਦੇ ਵਿੱਚ ਹੀ ਹੈ ਤੇ ਪੱਥਰ ਵੀ ਇਹਦੇ ਵਿੱਚ ਹੀ ਜੋ ਕਿ ਕਮਰਸ਼ੀਅਲ ਕਿਤੇ ਵੀ ਜੋਜ ਨਹੀਂ ਕੀਤੀ ਜਾ ਸਕਦੀ ਉੱਥੇ ਹੀ ਜੋ ਇਸ ਜਗ੍ਹਾ ਦੇ ਨਾਲ ਜਿੱਥੋਂ ਪਾਣੀ ਟੁੱਟਿਆ ਸੀ ਉੱਤਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘੱਟੋ ਘੱਟ 15 ਤੋਂ 20 ਫੁੱਟ ਜਿਹੜਾ ਡੂੰਗਾ ਟੋਆ ਬਣਿਆ ਹੋਇਆ ਹੈ ਹੁਣ ਇਸ ਨੂੰ ਕਿਵੇਂ ਪੂਰਿਆ ਜਾ ਸਕਦਾ ਹੈ ਕਿਉਂਕਿ ਇਸ ਦੇ ਨਾਲ ਹੀ ਤੁਸੀ ਬੰਨ੍ਹਣਾ ਜੇਕਰ ਇਸ ਨੂੰ ਨਾ ਪੂਰਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀ ਇਹਦੇ ਵਿੱਚ ਹੀ ਸਮਾ ਜਾਏਗੀ ਜੋ ਲੱਗਦਾ ਹੈ ਲੋਕਾਂ ਨੂੰ ਇੱਥੇ ਨਾਲ ਹੀ ਸਾਡੇ ਪਿੰਡ ਦੇ ਲੰਬardar ਵੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪਾਣੀ ਲੰਘ ਚੁੱਕਾ ਇਸ ਤੋਂ ਬਾਅਦ ਕਿਹੋ ਜਿਹੇ ਹਾਲਾਤ ਨੇ ਸਰ ਪਹਿਲਾਂ ਤੇ ਤੁਹਾਡਾ ਬਹੁਤ ਸਵਾਗਤ ਹੈ ਤੇ ਸਰ ਹੁਣ ਪਾਣੀ ਆਇਆ ਸੀ ਤਕਰੀਬਨ 2 ਕੁ ਮਹੀਨੇ ਤਾਂ ਹੋ ਗਏ ਨੇ ਹੁਣ ਉਸ ਤੋਂ ਬਾਅਦ ਕਿਹੋ ਜੇ ਹਾਲਾਤ ਨੇ ਨਮਸਕਾਰ ਜੀ ਨੰਬਰਦਾਰ ਪਿੰਡ ਮਹਿਤਾਪੁਰ ਸਾਰਨਾ ਪਹਿਲੇ ਤੁਹਾਡਾ ਬਹੁਤ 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 ਧੰਨਵਾਦ ਕਰਦੇ ਪਿੰਡ ਮਹਿਤਾਪੁਰ ਵਿਚ ਆਣ ਲਈ ਜਿਹੜੇ ਹਾਲਾਤ ਪਾਣੀ ਦੇ ਸੀਗੇ ਉਹ ਤਾਂ ਬਹੁਤ ਡਰਾਵਨੇ ਸੀਗੇ ਕਿਉਂਕਿ ਸਾਨੂੰ ਆਪਾਂ 88 ਦੇ ਵਿੱਚ ਵੀ ਹੜ੍ਹ ਚੱਲਿਆ ਤੇ 2023 ਵਿੱਚ ਵੀ ਹੜ੍ਹ ਚੱਲਿਆ ਤੇ 2025 ਵਿੱਚ ਵੀ ਹੜ੍ਹ ਚੱਲਿਆ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਹੈ ਉਹ ਅੱਜ ਵੀ ਉਹੀ ਸੇਮ ਕਾਇਮ ਹੈਗੀ ਕਿ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਦੋਂ ਪਾਣੀ ਆਏਗਾ ਤਾਂ ਕਦੋਂ ਸਾਨੂੰ ਪਿੰਡ ਛੱਡਣਾ ਪੈਣਾ ਹੈਗਾ ਰਹੀ ਹਾਲਾ ਤੁਸੀਂ ਜਿਹੜੀ ਆ ਮੇਰੇ ਹਿਸਾਬ ਨਾਲ ਅਨਕੰਪਲੀਟਡ ਹੈਗੀ ਆ ਤੁਸੀਂ ਚੌੜੀ ਚਾਹੀਦੀ ਸੀਗੀ ਇਹਦੇ ਸਿਰਫ ਇੱਕ ਰਸਤਾ ਬਣਾਇਆ ਉਹਨਾਂ ਨੇ ਜੇ ਤੁਸੀਂ ਕੋ ਤੁਸੀਂ ਦੀ ਪਰਿਭਾਸ਼ਾ ਨਹੀਂ ਆਪਾਂ ਇਹਨੂੰ ਦੇ ਸਕਦੇ ਕਿਉਂਕਿ ਤੁਸੀਂ ਜਿਹੜੀ ਹੈਗੀ ਚੌੜੀ ਚਾਹੀਦੀ ਦੋਨਾਂ ਤਰਫ ਸਟੱਡ ਵੱਜਦੇ ਇਹਨੂੰ ਕਮ ਸਕੱਮ ਬਹੁਤਾਂ ਨੇ ਹਾਈਟ ਇਹਦੀ 5.44 ਫੁੱਟ ਹੋਰ ਉੱਚੀ ਜਾਂਦੀ ਫਿਰ ਸਾਡਾ ਪਿੰਡ ਨੂੰ ਬਚਾ ਸਕਦੇ 400 ਮੀਟਰ ਦਾ ਤਾਂ ਮੇਰਾ ਪਿੰਡ ਹੈ 100 ਮੀਟਰ ਦਾ ਲੱਗੇ ਲੱਗੇ ਜਿੱਥੇ ਦੇਖਿਆ ਜਾਵੇ ਤਾਂ ਮੁੜ ਕੇ ਮੀਨ ਦੇ ਨਾਲ ਸ਼ਾਇਦ ਫਿਰ ਮੁੜ ਕੇ ਕਿਨਾਰੇ ਖੋਣਨੇ ਸ਼ੁਰੂ ਹੋ ਗਏ ਨੇ ਤਾਂ ਮੁੜ ਕੇ ਫੇਟ ਹੋਏ ਪੈਣੇ ਸ਼ੁਰੂ ਹੋ ਗਏ ਸਰ ਰੇਤਾ ਹੁਣ ਰੇਤਾਂ ਨੂੰ ਜੇ ਪਾਓਗੇ ਤੇ ਰੇਤਾਂ ਨਾਲ ਰੋਣਾ ਰੋਣਾ ਆਪਾਂ ਪਹਿਲੇ ਵੀ ਪ੍ਰਸ਼ਾਸਨ ਅਗੇ ਬੇਨਤੀ ਕੀਤੀ ਸੀਗੀ ਕਿ ਜਿਹੜੀ ਧੂਸੀ ਦੇ ਉੱਤੇ ਮਿੱਟੀ ਪਾਣੀ ਹੈਗੀ ਆ ਉਹ ਕਮ ਸਕਮ ਚੀਕ ਨਹੀਂ ਮਿੱਟੀ ਲੈ ਕੇ ਆਓ ਪਹਾੜਾਂ ਦੇ ਵਿੱਚੋਂ ਲਿਆਓ ਤਾਂ ਜੋ 5-10 ਸਾਲ ਸਾਡੀ ਪੀੜ੍ਹੀ ਜਿਹੜੀ ਧੂਸੀ ਹੈ ਕੱਢ ਸਕੇ ਜਦੋਂ 2023 ਦੇ ਵਿੱਚ ਹੜ੍ਹ ਆਇਆ ਸੀਗਾ ਉਦੋਂ ਵੀ ਧੂਸੀ ਟੁੱਟੀ ਸੀਗੀ ਆਪਾਂ ਇਹਨਾਂ ਦੇ ਅਗੇ ਉਦੋਂ ਵੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਅਗੇ ਕਿ ਜਿਹੜੀ ਧੂਸੀ ਹੈਗੀ ਆ ਇਹਨੂੰ ਪੱਕੀ ਮਿੱਟੀ ਪਾਓ ਨਾ ਕਿ ਰੇਤਲੀ ਮਿੱਟੀ ਪਾਓ ਕਿਉਂਕਿ ਟਾਈਮ ਨਹੀਂ ਘਟਣਾ ਹੈਗਾ ਤਾਂ ਪ੍ਰਸ਼ਾਸਨ ਲਉਦੋਂ ਵੀ ਥੋੜਾ ਬੋਤਾ ਮਿੱਟੀ ਰੇਤਲੀ ਪਾ ਕੇ ਚੱਲ ਗਏ ਅੱਜ ਫਿਰ ਉਹੀ ਹਾਲਾਤ ਖੜੇ ਹੋ ਗਿਆ ਨੰਬਰ ਜੱਤ ਸਾਹਿਬ ਇੱਕ ਹੋਰ ਨਵੀਂ ਤਸਵੀਰ ਜਿਹੜੀ ਜ਼ਰੂਰੀ ਜਿਹੜੀ ਕਰਨ ਵਾਲੀ ਆ ਗੱਲ ਕਰਨ ਵਾਲੀ ਕਿ ਇਸ ਸਮੇਂ ਖੇਤਾਂ ਦੇ ਵਿੱਚ ਜਿੱਧਰ ਵੀ ਦੇਖੋ ਰਿੱਤਾ ਹੀ ਰਿੱਤਾ ਪਈ ਹੋਈ ਆ ਮੰਤਰੀ ਸਾਹਿਬ ਨੇ ਵੀ ਆਈ ਸੀ ਇੱਥੇ ਹੋਰ ਵੀ ਸਾਰੇ ਜਣੇ ਇੱਥੇ ਗੇੜਾ ਮਾਰ ਕੇ ਗਏ ਨੇ ਕਿ ਹੁਣ ਇਸ ਨੂੰ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਸਰ ਰੇਤਾ ਦੀ ਸਰਨ ਬਡਿਸਟਿਊਸ਼ਨ ਇਹ ਮਾੜੀ ਆ ਕਿ ਜਿੱਦਾਂ ਰੇਤਾ ਵਿੱਚ ਗੰਨੇ ਦੀ ਫਸਲ ਹੈਗੀ ਆ ਗੰਨੇ ਦੀ ਫਸਲ ਫਸਲ ਦੇ ਵਿੱਚ ਰੇਤਾ ਵੀ ਆ ਤੇ ਪੱਥਰ ਵੀ ਹੈਗਾ ਉਨੇ ਜਦੋਂ ਤੱਕ ਗੰਨੇ ਦੀ ਫਸਲ ਵਡਾਉਣੀ ਹੈ ਉਸ ਤੋਂ ਬਾਅਦ ਹੀ ਤਾਂ ਕੋਈ ਹੱਲ ਹੋ ਸਕਦਾ ਫਸਲ ਵਡਾਉਣ ਨੂੰ ਆਏ ਕੰਮ ਸਗੋਂ ਮਿਲ ਚੱਲ ਨੂੰ ਹੈਗਾ ਦਸੰਬਰ ਮਹੀਨੇ ਮਿਲ ਚੱਲਣੀ ਹੈਗੀ ਉਸ ਤੋਂ ਪਹਿਲਾਂ ਤਾਂ ਕੋਈ ਕਰ ਨਹੀਂ ਸਕਦਾ ਕਿੱਦਾਂ ਕੱਢੋਗੇ ਦੂਸਰੀ ਗੱਲ ਜਦੋਂ ਇਹ ਵਿੱਚ ਪੱਥਰ ਵੀ ਹੈ ਮਿੱਟੀ ਵੀ ਹੈ ਪੈਲੀ ਦੇ ਵਿੱਚੋਂ ਗੰਨਾ ਵਡੋਏਗਾ ਉਸ ਤੋਂ ਬਾਅਦ ਹੀ ਇਹ ਨਿਕਲਣੀ ਹੈ ਮਾਨ ਸਾਹਿਬ ਪੰਜਾਬ ਦੇ ਸਿਮ ਨੇ ਕਿਹਾ ਸੀ ਕਿ ਜਿਸ ਦੀ ਖੇਤ ਉਸ ਦੀ ਰੇਤ ਹੁਣ ਉਹ ਕੀ ਕਿਸਾਨ ਕੱਢ ਕੇ ਰੇਤਾ ਇੱਥੋਂ ਵੇਚ ਰਹੇ ਨੇ ਆਪਣੀ ਸਰ ਕੱਡਣ ਜੋ ਕਿ ਟਰਾਲੀਆਂ ਟਰੈਕਟਰ ਜਿਹੜੇ ਪਹਿਲਾਂ ਤੱਕ ਪੁੱਜ ਨਹੀਂ ਰਹੇ ਕਿਉਂਕਿ ਹੁਣੇ 5-7 ਦਿਨ ਪਹਿਲੇ ਬਰਖਾ ਹੋਈ ਹੈ 5 ਕਿ ਦਿਨ ਪਹਿਲੇ ਉਹਦੇ ਕਰਕੇ ਸੇਮ ਉਹੀ ਹੈ ਟਰਾਲੀਆਂ ਟਰੈਕਟਰ ਦੇ ਜਾਣ ਹੀ ਪਾ। ਇਹ ਰੇਤ ਨੂੰ ਯੂਜ਼ ਕੀਤੀ ਜਾ ਸਕਦੀ ਕਮਰਸ਼ੀਅਲ ਨਹੀਂ ਬਿਲਕੁਲ ਨਹੀਂ ਮੇਰੇ ਹਿਸਾਬ ਨਾਲ ਤਾਂ ਤਸੂ ਹੈਗਾ ਜੀ ਰੇਤ ਦੀ ਪਰਵਾਹਸ਼ਾ ਨਹੀਂ ਦਿੱਤੀ ਜਾਂਦੀ ਇਹਨੂੰ ਇਹ ਮਿਕਸ ਇਹ ਮਿੱਟੀ ਔਰ ਪੱਥਰ ਜਿਆ ਹੈਗਾ ਇਹ ਤਾਂ ਸਿਰਫ ਮਤਲਬ ਕਿ ਭੜਾਈ ਦੇ ਕੰਮ ਆ ਸਕਦਾ ਜੇ ਤੁਸੀਂ ਕਹੋਗੇ ਮਕਾਨ ਬਣਾਉਣ ਦੇ ਵਿੱਚ ਕੰਮ ਆ ਸਕਦਾ ਹੋ ਨਹੀਂ ਆ ਸਕਦਾ ਤੇ ਫਿਰ ਕੀ ਹੱਲ ਕੀਤਾ ਜਾ ਸਕਦਾ ਕਿਸਾਨਾਂ ਤੋਂ ਕੋਈ ਲਏਗਾ ਨਹੀਂ ਤਾਂ ਫਿਰ ਕਿਸਾਨੇ ਦਾ ਕੀ ਹੱਲ ਕੀਤਾ ਜਾ ਸਕਦਾ ਮਰ ਗਿਆ ਕਿਸਾਨ ਜੀ ਇਹ ਇੱਕ ਤਾਂ ਕਿਸਾਨ ਦਾ ਹੜ੍ਹ ਦੇ ਵਿੱਚ ਨੁਕਸਾਨ ਹੋ ਗਿਆ ਪਾਣੀ ਨਾਲ ਫਸਲਾਂ ਖਰਾਬ ਹੋ ਗਈਆਂ ਲੱਖ ਲੱਖ ਡੇਡ ਡੇਡ ਲੱਖ ਦਾ ਗੰਨਾ ਸੀਗਾ ਕਿਸਾਨ ਦਾ ਜਿਹੜਾ ਇਹ ਬਿਲਕੁਲ ਖਤਮ ਹੋ ਚੁਕਿਆ ਕਿਸਾਨ ਨੂੰ ਤੇ ਇਹ ਨਜ਼ਰ ਆ ਰਿਹਾ ਕਿ ਮੱਕਣਕ ਵੀ ਨਹੀਂ ਬੀਜ ਪਾਣੀ ਕਿਉਂਕਿ ਮੇਰੇ ਕੋਲ ਪੱਥਰ ਹੀ ਨਹੀਂ ਜਗਾਉਣਾ ਹੈਗਾ ਹੋਂ ਤੱਕ ਤਾਂ ਕਿਸਾਨ ਤਾਂ ਦੁਹਰੀ ਮਾਰ ਪੈ ਗਈ ਕੋਈ ਇਧਰ ਗਦਾਵਰੀਆਂ ਸ਼ੁਰੂ ਹੋਈਆਂ ਮਾਫਜੇ ਹੋਣੇ ਸ਼ੁਰੂ ਹੋਏ ਕਿਸੇ ਦੇ ਨੇ ਗਦਾਬਰੀਆਂ ਦੇ ਪਟਵਾਰੀ ਸਾਹਿਬ ਨਾਲ ਲੱਗੇ ਦੇ ਹੈ ਗਿਆ ਪ੍ਰਸ਼ਾਸਨ ਨੇ ਇਸ ਚੀਜ਼ ਨੂੰ ਤੇ ਲਿਆ ਕਿ ਜੋ ਵੀ ਗਦਾਬਰੀ ਹੈਗੇ ਕੱਲੇ ਕੱਲੇ ਖੇਤ ਚ ਜਾ ਕੇ ਕੱਲੇ ਕੱਲੇ ਫਸਲ ਦੀ ਗਦਾਬਰੀ ਜਿਹੜੀ ਆ ਕਿਸਾਨਾਂ ਤੱਕ ਪਹੁੰਚਾਈ ਜਾਏ ਇਹ ਤੇ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਪਟਵਾਰੀਆਂ ਨੂੰ ਜੋ ਦਿਸ਼ਾ ਨਿਰਦੇਸ਼ ਦਿੱਤੇ ਹੈਗੇ ਕੱਲੇ ਕੱਲੇ ਖੇਤ ਚ ਜਾ ਕੇ ਮਾਅਵਜ਼ੀ ਆਉਣੇ ਸ਼ੁਰੂ ਹੋ ਗਏ ਜਾਂ ਹਜੇ ਨਹੀਂ ਹਜੇ ਨਹੀਂ ਅਜੇ ਤੱਕ ਮੇਰੇ ਖਿਆਲ ਦਿਵਾਲੀ ਤੋਂ ਪਹਿਲੇ ਪਹਿਲੇ ਪਾ ਦੇਣੇ ਆ ਸ਼ਾਇਦ ਜੋ ਸੁਣਨ ਚ ਆਇਆ ਇੱਕ ਤਸਵੀਰ ਹੋਰ ਤਕਰੀਬਨ ਜਿੱਥੇ ਤੁਸੀਂ ਟੁੱਟੀ ਉਹਦੇ ਨਾਲ 15 ਤੋਂ 20 ਫੁੱਟ ਜਿਹੜਾ ਡੂੰਗਾ ਐਡਾ ਵੱਡਾ ਟੋਆ ਪੈ ਗਿਆ ਇਹ ਕਿਸ ਕੇਸ ਦੀ ਜ਼ਮੀ ਇਹ ਮਹਿਤਾਪੁਰ ਦੀ ਵਿਧਵਾ ਔਰਤ ਹੈ ਜੀ ਨਾਂ ਹੈਗਾ ਕਮਲੀ ਦੇਵੀ ਔਰ ਜਿਹੜੀ ਉਹਨਾਂ ਦੀ ਸਥਿਤੀ ਹੈਗਾ ਨਾ ਬਹੁਤ ਮਾੜੀ ਸਥਿਤੀ ਹੈਗੀ ਆ ਘਰ ਕੱਚਾ ਹੈਗਾ ਬਹੁਤ ਬੁਰਾ ਰੋਟੀ ਦੇ ਵੀ ਲੱਲੇ ਪੱਬੇ ਪੇ ਆ ਉਹਨਾਂ ਨੂੰ ਔਰ ਜਿੱਥੋਂ ਪਾਣੀ ਲੈਵਲ ਹੈ ਨਾ ਪਾਣੀ ਲੈਵਲ ਤੋਂ ਅਗਰ ਆਪਾਂ ਉਹਨੂੰ ਥਲੇ ਟੋਏ ਵਿੱਚ ਮਾਰਿਆ ਸੀਗਾ ਡਾਂਗ ਮਾਰੀ ਸੀ ਥਲੇ ਵਿੱਚ ਸੋਟਾ ਲਾ ਕੇ ਦੇਖਿਆ ਸੀ ਤੇ 15 ਫੁੱਟ ਡੂੰਘਾ ਟੋਆ ਪੈ ਚੁੱਕਿਆ ਗਿਆ 15 ਫੁੱਟ ਡੂੰਘਾ ਤਾਂ ਜੇ ਤੁਸੀਂ ਤੋਂ ਦੇਖੇ ਜਾਵੇ ਫੇਰ ਤਾਂ 40 ਤੋਂ 45 ਫੁੱਟ ਡੂੰਘਾ ਟੋਆ ਤੁਸੀਂ ਤੋਂ ਅਗਰ ਆਪਾਂ ਨਾਪਿਆ ਜਾ ਤਾਂ 40 45 ਫੁੱਟ ਡੂੰਘਾ ਔਰ ਉਸ ਜਨਾਨੀ ਕੋ ਲੇਡੀਜ਼ ਕੋਲੋਂ ਕਿੱਥੇ ਪ੍ਰਵਹਾਈ ਹੋਣੀ ਹੈ ਇਹਦੀ ਇਹ ਤਾਂ ਕੋਈ ਵੱਡੀ ਜੱ ਤੇ ਮੈਂ ਸਮਝਦਾ ਕਿ ਇਹ ਪਵਟਵਾ ਜਿਆ ਪੂਰਾ ਹੋ ਜਾਏਗਾ ਅਦਰਵਾਈਜ਼ ਉਹ ਨਹੀਂ ਕਰ ਸਕਦੀ ਉਹ ਤਾਂ 20 ਸਾਲ ਚ ਨਹੀਂ ਟਵਾ ਪੂਰ ਸਕਦੀ ਇਹ ਹਾਲ ਹੈ ਤੁਸੀਂ ਦੇਖ ਸਕਦੇ ਹੋ ਕਿ ਜੋ ਪਾਣੀ ਉਹਨਾਂ ਤੋਂ ਬਾਅਦ ਫਸਲਾਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ ਖੇਤਾਂ ਦੇ ਵਿੱਚ ਜਿੱਧਰ ਵੀ ਦੇਖੋ ਰੇਤਾ ਪੱਥਰ ਪਏ ਹੋਏ ਨੇ ਉੱਥੇ ਹੀ ਖਾਸ ਕਰਕੇ ਸਾਡੀ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਜਥੇਬੰਦੀ ਨੂੰ ਅਪੀਲ ਹੈ ਕਿ ਇਸ ਜੋ ਟਵਾ ਬਣ ਚੁੱਕਿਆ तकरीबन 3 ਤੋਂ 4 ਏਕੜ ਜਿਹੜੀ ਜ਼ਮੀਨ ਹੈ ਜਿਹੜੀ ਬਿਲਕੁਲ ਹੀ ਖਤਮ ਹੋ ਚੁੱਕੀ ਹੈ ਜੇਕਰ ਦੇਖਿਆ ਜਾਵੇ ਤਾਂ ਤੁਸੀਂ ਤੋਂ ਇਸ ਸਮੇਂ ਇਹਦੀ 40 ਫੁੱਟ ਡੂੰਘਾ ਜਿਹੜਾ ਟੋਆ ਆ ਤੁਸੀਂ ਦੇ ਕੋਲੋਂ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਤੇ ਕਿਸਾਨ ਜੱਥੇਬੰਦੀਆਂ ਜਾਂ ਹੋਰ ਵੀ ਜੱਥੇਬੰਦੀਆਂ ਜੋ ਸੇਵਾ ਦੇ ਇਸ ਵਿੱਚ ਜੁਟੀਆਂ ਹੋਈਆਂ ਨੇ ਕਿ ਇਸ ਨੂੰ ਠੀਕ ਕੀਤਾ ਜਾਵੇ ਉੱਥੇ ਹੀ ਤਸਵੀਰਾਂ ਤੁਸੀਂ ਦੇਖੀਆਂ ਕਿ ਜਿਹੜੀਆਂ ਇਸ ਸਮੇਂ ਬਿਲਕੁਲ ਬਰਬਾਦੀ ਦੇ ਉੱਤੇ ਜਿਹੜੀਆਂ ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ ਕਿਸਾਨ ਬਿਲਕੁਲ ਬਰਬਾਦ ਹੋ ਚੁੱਕੇ ਨੇ ਤਕਰੀਬਨ 5 ਤੋਂ 7 ਸਾਲ ਲੱਗ ਜਾਣਗੇ ਇਹਨਾਂ ਨੂੰ ਦੁਬਾਰਾ ਜਿਹੜਾ ਮੁਰਕ ਕੇ ਇਸ ਜਗ੍ਹਾ ਦੇ ਉੱਤੇ ਫਸਲਾਂ ਬੀਜਣ ਨੂੰ ਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੁਹਾਡੇ ਨਾਲ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ ਮੈਂ ਗੁਰਪ੍ਰੀਤ ਸਿੰਘ ਧੰਨਵਾਦ